ਹਾਂਜੀ, ਬੰਦ ਹੀ ਨਹੀਂ ਹੋਈਆਂ ਹਾਲੇ ਕਿਤਾਬਾਂ। ਇੱਦਾਂ ਉੱਦਾਂ ਇੱਦਾਂ ਦੀਆਂ ਗੱਲਾਂ ਹੁੰਦੀਆਂ। ਇਸ ਕਰਕੇ ਇਹ ਵੀ ਠੀਕ ਆ, ਉੱਧਰੋਂ ਇੱਕ ਵਾਰ ਛੁਟਕਾਰਾ ਹੋ ਗਿਆ।
ਹਾਂਜੀ ਸਰ। ਸਰ, ਲੋਕਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਲੈ ਕੇ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਜੀ, ਲੋਕਸਭਾ ਚੋਣਾਂ ਦੇ ਸੰਬੰਧ ਵਿੱਚ ਜਲੰਧਰ ਅ, ਲੋਕਸਭਾ ਹਲਕੇ ਦੇ ਵਿੱਚ ਜਿਹੜਾ ਨਕੋਦਰ ਅਸੈਂਬਲੀ ਸੈਗਮੈਂਟ ਹੈਗਾ, ਉਹਦੇ ਵਿੱਚ ਮੈਂ ਬਤੌਰ ਏਆਰਓ ਨਿਯੁਕਤ ਹੈਗਾ। ਸਾਡੇ ਕੋਲ ਕੁੱਲ ਦੋ ਸੌ ਬਵੰਜਾ ਪੋਲਿੰਗ ਸਟੇਸ਼ਨ ਹੈਗੇ ਆ ਨਕੋਦਰ ਹਲਕੇ ਦੇ ਵਿੱਚ, ਜਿਨ੍ਹਾਂ ਦੇ ਉੱਪਰ ਅਸੀਂ ਹਰ ਪੋਲਿੰਗ ਸਟੇਸ਼ਨ ਤੇ ਬੀਐਲਓ ਤੇ ਹਰ ਦਸ ਤੋਂ ਬਾਰਾਂ ਬੀਐਲਓ ਦੇ ਉੱਪਰ ਇੱਕ ਸੈਕਟਰ ਅਫਸਰ ਹੈਗਾ ਤੇ ਪੰਜ ਪੰਜ ਸੈਕਟਰ ਅਫਸਰਾਂ ਦੇ ਉੱਪਰ ਇੱਕ ਜ਼ੋਨਲ ਮੈਜਿਸਟ੍ਰੇਟ ਹੈਗਾ। ਤੇ ਅਸੀਂ ਅ, ਸਾਰੇ ਪੋਲਿੰਗ ਸਟੇਸ਼ਨਸ ਦੇ ਉੱਪਰ ਜਿਹੜੇ ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਹੈਗੀਆਂ, ਉਹ ਅਸੀਂ ਇਨਸ਼ੋਰ ਕਰਵਾ ਲਈਆਂ। ਇਸ ਤੋਂ ਇਲਾਵਾ ਸਾਡੇ ਕੁੱਲ ਵੋਟਰ ਰਜਿਸਟਰਡ ਜਿਹੜੇ ਨੇ ਇੱਕ ਲੱਖ ਤਿਰਾਨਵੇਂ ਹਜ਼ਾਰ ਹੈਗੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਲੱਖ ਮੇਲ ਵੋਟਰ ਹੈ, ਤਿਰਾਨਵੇਂ ਹਜ਼ਾਰ ਫੀਮੇਲ ਵੋਟਰ ਹੈ। ਤੇ ਖਾਸ ਤੌਰ ਤੇ ਜਿਹੜੇ ਸਾਡੇ ਯੰਗ ਵੋਟਰਸ ਨੇ, ਉਹਨਾਂ ਦੀ ਐਨਰੋਲਮੈਂਟ ਅਸੀਂ ਸਮਰੀ ਡਿਵੀਜ਼ਨ ਦੇ ਵਿੱਚ ਕੀਤੀ ਹੈ, ਜਿਹਦੇ ਵਿੱਚ ਕਰੀਬ ਚੁਤਾਲੀ ਸੌ ਤਿਹੱਤਰ ਸਾਡੇ ਯੰਗ ਵੋਟਰਸ ਨੇ ਜਿਹੜੇ ਜਸਟ ਰੀਸੈਂਟਲੀ ਅਠਾਰਾਂ ਸਾਲ ਦੇ ਹੋਏ ਆ। ਤੇ ਇਸ ਵਾਰੀ ਚੋਣ ਕਮਿਸ਼ਨ ਵੱਲੋਂ ਕਿਉਂਕਿ ਹਦਾਇਤ ਹੈਗੀ ਕਿ ਪਚਾਸੀ ਸਾਲ ਤੋਂ ਉੱਪਰ ਉਮਰ ਵਾਲੇ ਜਿਹੜੇ ਵੋਟਰ ਨੇ, ਉਹਨਾਂ ਨੂੰ ਇੱਕ ਵਿਸ਼ੇਸ਼ ਅ, ਸੁਵਿਧਾ ਅ, ਉਪਲਬਧ ਕਰਵਾਈ ਜਾ ਰਹੀ ਹੈ ਕਿ ਉਹ ਆਪਣੇ ਘਰੋਂ ਵੋਟ ਪਾਉਣ ਦਾ ਅਧਿਕਾਰ ਰੱਖਦੇ ਆ। ਉਹਨਾਂ ਦੇ ਲਈ ਅਸੀਂ ਟੀਮਾਂ ਗਠਿਤ ਕਰ ਲਈਆਂ ਤੇ ਜੇ ਉਹਨਾਂ ਦੀ ਕੰਸੈਂਟ ਆਉਂਦੀ ਹੈ ਤਾਂ ਸਾਡੀ ਪੋਲਿੰਗ ਟੀਮ ਉਹਨਾਂ ਦੇ ਘਰ ਜਾ ਕੇ ਵੋਟ ਪਵਾਏਗੀ।
ਸਰ, ਕੁਝ ਸੈਂਸਿਟਿਵ ਜਿਹੜੇ ਹੈਗੇ ਅ, ਬੂਥ ਹੁੰਦੇ ਨੇ, ਉਹਨਾਂ ਤੇ ਕੀ ਪ੍ਰਬੰਧ ਨੇ?
ਜੀ ਬਿਲਕੁਲ, ਸਾਡੇ ਅ, ਤਰਤਾਲੀ ਵਲਨਰੇਬਲ ਬੂਥ ਨੇ ਤੇ ਕਰੀਬ ਚਾਰ ਸਾਡੇ ਕ੍ਰਿਟੀਕਲ ਪੋਲਿੰਗ ਸਟੇਸ਼ਨ ਹੈਗੇ ਆ। ਉਹਨਾਂ ਦੇ ਉੱਪਰ ਖਾਸ ਕਰਕੇ ਸਾਡੇ ਕੋਲ ਪੈਰਾਮਿਲਟਰੀ ਫੋਰਸ ਕਿਉਂਕਿ ਆਉਣੀ ਵੀ ਸ਼ੁਰੂ ਹੋ ਗਈ ਆ, ਇੱਕ ਕੰਪਨੀ ਨਕੋਦਰ ਚ ਆਲਰੇਡੀ ਆ ਗਈ ਆ, ਕੁਝ ਕੰਪਨੀਆਂ ਆਉਂਦੇ ਸਮੇਂ 'ਚ ਆਉਣਗੀਆਂ। ਉਹਨਾਂ ਤੇ ਪੈਰਾਮਿਲਟਰੀ ਫੋਰਸ ਲੱਗੇਗੀ, ਵੀਡੀਓਗ੍ਰਾਫੀ ਹੋਏਗੀ, ਵੈਬ ਕਾਸਟਿੰਗ ਕੀਤੀ ਜਾਏਗੀ। ਇਸ ਤੋਂ ਇਲਾਵਾ ਅਸੀਂ ਉੱਥੇ ਮਾਈਕਰੋ ਆਬਜ਼ਰਵਰ ਵੀ ਤੈਨਾਤ ਕਰਾਂਗੇ।
ਤੇ ਸਰ, ਜੇਕਰ ਗੱਲ ਕਰੀਏ ਅ, ਲਗਾਤਾਰ ਜੇ ਅ, ਚੋਣਾਂ ਦੀ ਗੱਲ ਕਰੀਏ ਤਾਂ ਗਰਮੀ ਦੇ ਵਿੱਚ ਚੋਣਾਂ ਆ ਰਹੀਆਂ ਹੈਗੀਆਂ, ਕਿਸ ਤਰ੍ਹਾਂ ਉਹਦਾ ਉਹਨਾਂ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਜਾਣਗੇ?
ਜੀ ਬਿਲਕੁਲ, ਸਾਡੀ ਕਿਉਂਕਿ ਪੋਲ ਡੇਟ ਹੈਗੀ ਇੱਕ ਜੂਨ ਹੈਗੀ ਆ ਤੇ ਅਸੀਂ ਅ, ਇਕੱਤੀ ਮਈ ਨੂੰ ਸਾਡੀਆਂ ਪੋਲਿੰਗ ਪਾਰਟੀਆਂ ਡਿਸਪੈਚ ਕਰਾਂਗੇ ਤੇ ਅਸੀਂ ਅ, ਆਪਣੇ ਸਾਰੇ ਸੈਕਟਰ ਅਫਸਰਾਂ ਰਾਹੀਂ ਜਿਹੜੇ ਪੋਲਿੰਗ ਸਟੇਸ਼ਨ ਹੈਗੇ ਆ, ਉਹਨਾਂ ਦਾ ਸਰਵੇ ਕਰਵਾ ਰਹੇ ਹਾਂ। ਜਿੱਥੇ ਕਿਤੇ ਕੋਈ ਇਲੈਕਟ੍ਰਿਸਿਟੀ ਦਾ ਕੰਮ ਹੋਣ ਵਾਲਾ, ਕਿਤੇ ਪੱਖੇ ਦਾ, ਸ਼ੇਡ ਦਾ, ਉਹ ਪ੍ਰਬੰਧ ਅਸੀਂ ਯਕੀਨੀ ਬਣਾਵਾਂਗੇ। ਸਾਡੀ ਕੋਸ਼ਿਸ਼ ਰਹੇਗੀ ਵੀ ਠੰਡੇ ਪਾਣੀ ਦਾ ਪ੍ਰਬੰਧ, ਇਸ ਤੋਂ ਇਲਾਵਾ ਕੂਲਰਸ ਦਾ ਪ੍ਰਬੰਧ, ਪੱਖਿਆਂ ਦਾ ਪ੍ਰਬੰਧ ਜਿਹੜਾ ਹਰ ਪੋਲਿੰਗ ਸਟੇਸ਼ਨ ਤੇ ਰਵੇ, ਛਾਂ ਦਾ ਪ੍ਰਬੰਧ ਹਰ ਜਗ੍ਹਾ ਤੇ ਰਵੇ, ਤਾਂ ਕਿ ਵੋਟਰ ਨੂੰ ਵੀ ਅਤੇ ਸਾਡੀ ਪੋਲਿੰਗ ਪਾਰਟੀ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਅ, ਅ, ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਤੇ ਇਸ ਤੋਂ ਇਲਾਵਾ ਸਾਡਾ ਅ, ਇਹ ਵੀ ਉਪਰਾਲਾ ਹੈਗਾ ਕਿ ਸਾਡੇ ਹਰ ਇੱਕ ਪੋਲਿੰਗ ਸਟੇਸ਼ਨ ਤੇ ਜਿੱਥੇ ਰਾਤ ਪੋਲਿੰਗ ਪਾਰਟੀ ਰੁਕਣੀ ਆ, ਉੱਥੇ ਵੀ ਢੁਕਵੇਂ ਪ੍ਰਬੰਧ ਅਸੀਂ ਕਰ ਲਈਏ, ਕਿਉਂਕਿ ਇੰਨੀ ਗਰਮੀ ਦੇ ਵਿੱਚ ਉੱਥੇ ਸਟੇ ਕਰਨਾ ਵੀ ਜਿਹੜਾ ਉਹ ਕਾਫੀ ਅ, ਕਈਆਂ ਨੂੰ ਔਖਾ ਲੱਗ ਸਕਦਾ ਤੇ ਸਾਡਾ ਵਿਸ਼ੇਸ਼ ਧਿਆਨ ਰਹੇਗਾ।
ਸਰ- ਚੋਣ ਜਾਬਤੇ ਨੂੰ ਲੈ ਕੇ ਕੀ ਕੀ ਪ੍ਰਬੰਧ ਨੇ?
ਚੋਣ ਜਾਬਤੇ ਨੂੰ ਕਿਉਂਕਿ ਅਸੀਂ ਅ, ਸਾਡਾ ਅ, ਚੋਣ ਜਾਬਤਾ ਆਲਰੇਡੀ ਲੱਗ ਚੁੱਕਾ ਹੈਗਾ। ਸਾਡੀਆਂ ਐਮਸੀਸੀ ਟੀਮ, ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਮਾਡਲ ਕੋਡ ਆਫ ਕੰਡਕਟ ਨੂੰ ਐਨਫੋਰਸ ਕਰਨ ਵਾਲੀਆਂ ਟੀਮਸ, ਉਹ ਕੁੱਲ ਸਾਡੀਆਂ ਪੰਜ ਟੀਮਾਂ ਨੇ। ਤਿੰਨ ਸਾਡੀਆਂ ਸ਼ਹਿਰਾਂ 'ਚ ਨੇ ਤੇ ਦੋ ਸਾਡੀਆਂ ਪਿੰਡਾਂ 'ਚ ਨੇ। ਇਸ ਤੋਂ ਇਲਾਵਾ ਸਾਡੀਆਂ ਫਲਾਈਂਗ ਸਕੁਆਡ ਟੀਮਸ ਚੌਵੀ ਘੰਟੇ ਸਰਵੇਲੈਂਸ ਤੇ ਰਹਿੰਦੀਆਂ ਨੇ। ਸਾਡੀਆਂ ਐਟ ਅ ਟਾਈਮ ਤਿੰਨ ਫਲਾਈਂਗ ਸਕੁਆਡ ਟੀਮਸ ਅੱਠ ਅੱਠ ਘੰਟੇ ਦੀ ਸ਼ਿਫਟਾਂ ਦੇ ਵਿੱਚ ਪੂਰੇ ਦਿਨ ਅ, ਪੂਰੇ ਰਾਤ ਰਹਿੰਦੀਆਂ ਨੇ। ਉਹਨਾਂ ਕੋਲ ਕੈਮਰਾ ਮਾਊਂਟੇਡ ਵਹੀਕਲਸ ਹੈਗੇ ਆ, ਜਿਹਦੇ ਵਿੱਚ ਸਿਵਲ ਆਫੀਸਰ ਵੀ ਹੈਗੇ ਆ ਤੇ ਪੁਲਿਸ ਆਫੀਸਰ ਵੀ ਹੁੰਦੇ ਆ। ਕੋਈ ਵੀ ਸ਼ਿਕਾਇਤ ਆਉਂਦੀ ਹੈ, ਚਾਹੇ ਆਨਲਾਈਨ ਜਾਂ ਆਫਲਾਈਨ, ਉਹ ਤੇ ਇਮੀਡੀਏਟਲੀ ਉਹ ਕਾਰਵਾਈ ਕਰਦੇ ਆ।
ਤੇ ਸਰ, ਕੀ ਮੈਸੇਜ ਆ ਪਬਲਿਕ ਨੂੰ?
ਅ, ਸਾਡੇ ਵੱਲੋਂ ਅ, ਸਾਰੀ ਪਬਲਿਕ ਨੂੰ, ਸਾਰੇ ਵੋਟਰਸ ਨੂੰ, ਪੋਲੀਟੀਕਲ ਪਾਰਟੀਆਂ ਨੂੰ, ਸਾਰਿਆਂ ਨੂੰ ਇਹ ਮੈਸੇਜ ਹੈਗਾ ਕਿ ਇਹ ਸਾਡਾ ਚੋਣਾਂ ਦਾ ਜਿਹੜਾ ਤਿਉਹਾਰ ਹੈ, ਇਹਨੂੰ ਅਸੀਂ ਚੋਣ ਜ਼ਾਬਤੇ ਦੇ ਵਿੱਚ ਰਹਿ ਕੇ ਮਨਾਈਏ, ਇਸ ਕਿਸੇ ਤਰ੍ਹਾਂ ਦੀ ਉਲੰਘਣਾ ਨਾ ਕਰੀਏ। ਜੇਕਰ ਕੋਈ ਉਲੰਘਣਾ ਕਿਸੇ ਦੇ ਧਿਆਨ ਚ ਆਉਂਦੀ ਹੈ ਤੇ ਉਹ ਸਾਡੇ ਧਿਆਨ 'ਚ ਵੀ ਲਿਆਂਦਾ ਜਾਵੇ, ਅਸੀਂ ਇਮੀਡੀਏਟ ਉੱਤੇ ਕਾਰਵਾਈ ਕਰਾਂਗੇ। ਬਟ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਇਹ ਹੈਗਾ ਕਿ ਸਾਡਾ ਜਿਹੜਾ VOTING right ਹੈਗਾ, ਉਹਨੂੰ ਅਸੀਂ ਜ਼ਰੂਰ ਐਕਸਰਸਾਈਜ਼ ਕਰੀਏ। ਭਾਵੇਂ ਕਿ ਇਲੈਕਸ਼ਨਾਂ ਬਹੁਤ ਗਰਮੀ 'ਚ ਹੋਣ ਜਾ ਜਾ ਰਹੀਆਂ ਨੇ, ਤਾਂ ਵੀ ਅਸੀਂ ਜਿਹੜਾ ਵੱਧ ਚੜ੍ਹ ਕੇ ਇਹ 'ਚ ਯੋਗਦਾਨ ਪਾਈਏ। ਖਾਸ ਤੌਰ ਤੇ ਜਿਹੜੇ ਸਾਡੇ ਨਵੇਂ ਵੋਟਰ ਨੇ, ਯੰਗ ਵੋਟਰਸ ਨੇ, ਚੁਤਾਲੀ ਸੌ ਤਿਹੱਤਰ, ਜਿੱਦਾਂ ਮੈਂ ਦੱਸਿਆ, ਸਾਡੇ ਅ, ਅਠਾਰਾਂ ਸਾਲ ਤੇ ਉੱਨੀ ਸਾਲ ਦੇ ਵਿਚਕਾਰ ਰੀਸੈਂਟਲੀ ਜਿਹੜੇ ਐਨਰੋਲ ਹੋਏ ਆ, ਉਹਨਾਂ ਨੂੰ ਵੀ ਮੈਂ ਜ਼ਰੂਰ ਬੇਨਤੀ ਕਰਾਂਗਾ ਕਿ ਵੋਟ ਪਾਉਣ ਦਾ ਰਾਈਟ ਤਾਂ ਐਕਸਰਸਾਈਜ਼ ਕਰਨ ਹੀ, ਨਾਲ ਹੀ ਆਪਣੇ ਪਰਿਵਾਰ ਦੇ ਵਿੱਚ ਵੀ ਸਾਰਿਆਂ ਨੂੰ ਮੋਟੀਵੇਟ ਕਰਨ ਕਿ ਉਹ ਵੋਟ ਪਾਉਣ ਜ਼ਰੂਰ ਆਉਣ।
ਠੀਕ ਹੈ ਸਰ।